ਚੱਲ ਗਈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਸੱਪ ਫੜਦੇ ਨੇ ਵੀਡੀਓ ਨੈਟ ਤੇ ਪਾਈ ਦੀਆਂ। ਅੱਜ ਭਾਜੀ ਉਹਨਾਂ ਨੇ ਜੰਡਿਆਲੇ ਸੱਦਿਆ ਸੀ। ਭਾਜੀ, ਕਿੱਦਾਂ ਦਾ ਕੰਮ ਲੱਗਦਾ ਮੇਰਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਹਾਡੀਆਂ ਵੀਡੀਓ ਵੇਖੀ ਦੀਆਂ, ਮਤਲਬ ਕਿ ਦੁਨੀਆ ਨੂੰ ਤੁਸੀਂ ਬਹੁਤ ਜਾਗਰੂਕ ਕੀਤਾ, ਲੋਕਾਂ ਨੂੰ ਇਹ ਦੱਸ ਕੇ ਵੀ ਕਿਹੜਾ ਸੱਪ ਜ਼ਹਿਰੀਲਾ, ਕਿਹੜਾ ਨਹੀਂ ਜ਼ਹਿਰੀਲਾ, ਕਿਹੜੇ ਬਾਬਿਆਂ ਦੇ ਚੱਕਰਾਂ 'ਚ ਪੈਣਾ, ਕਿਹੜੇ ਦੇ ਨਹੀਂ ਪੈਣਾ, ਬਾਬਿਆਂ ਕੋਲ ਤੇ ਜਾਣਾ ਨਹੀਂ। ਹਮੇਸ਼ਾ ਸੱਪ ਲੜੇ ਦੇ ਉੱਤੇ ਸਿਰਫ ਹਸਪੀਟਲ।
ਮੇਰਾ ਇੱਕ ਦੋਸਤ ਵਾ ਜੀ, ਸੱਪਾਂ ਦਾ ਪ੍ਰੋਫੈਸ਼ਨਲ ਇਲਾਜ ਕਰਦਾ। ਸੱਪ ਲੜੇ ਤੇ ਆਂਹਦਾ ਵੀ ਮੇਰੀ ਦਵਾਈ ਕੰਮ ਕਰਦੀ ਆ, ਬੰਦਾ ਸਾਹ ਚੱਲਦੀ, ਹੁਣ ਮੈਂ ਬੰਦੇ ਨੂੰ ਬਚਾ ਦਾਂਗਾ। ਮੇਰਾ ਖੁਦ ਦੋਸਤ ਆ। ਅੱਛਾ। ਇੱਕ ਦਿਨ ਇੱਕ ਸੱਪ ਨੂੰ ਅਸੀਂ ਕਹਿੰਦੇ ਚੈਕਰ ਕਿਲਬੈਕ, ਪਾਣੀ ਵਾਲਾ ਸੱਪ ਹੁੰਦਾ, ਫਣੀਆਂ ਦੇ ਵਾਂਗੂ ਫਣ ਖਿਲਾਰਨ ਦੀ ਕੋਸ਼ਿਸ਼ ਕਰਦਾ, ਪਰ ਉਹਦੀ ਫਣ ਨਹੀਂ ਖਿੱਲਰਦੀ। ਹਾਂਜੀ। ਮੈਂ ਡੱਬੇ ਦੇ ਵਿੱਚ ਪਾ ਕੇ ਉਹਦੇ ਅਗਾੜੀ ਰੱਖਿਆ। ਹਾਂਜੀ। ਮੈਂ ਉਹਨੂੰ ਇਹ ਗੱਲ ਪੁੱਛੀ ਆ ਵੀ ਸੱਪ ਕਿਹੜਾ ਵਾ? ਆਂਹਦਾ, ਭਾਜੀ, ਇੰਨਾ ਜ਼ਹਿਰੀਲਾ ਵੀ ਬਹੁਤ ਹੀ ਜ਼ਿਆਦਾ। ਅੱਛਾ। ਜਿਸ ਇਨਸਾਨ ਨੂੰ ਇਹ ਨਹੀਂ ਪਤਾ ਕਿ ਸੱਪ ਜ਼ਹਿਰ ਵਾਲਾ ਵਾ, ਸੱਪ ਬਿਨਾਂ ਜ਼ਹਿਰ ਵਾਲਾ ਵਾ, ਲੋਕ ਉਹਨਾਂ ਕੋਲੋਂ ਜਾ ਕੇ ਇਲਾਜ ਕਰਾਉਂਦੇ ਆ। ਜਿਹੜਾ ਇਨਸਾਨ ਲਗਾਤਾਰ ਸੱਪ ਫੜ ਰਿਹਾ, 1500 ਵੀਡੀਓ ਨੈਟ ਤੇ ਆ, ਲੋਕ ਸਾਡੀ ਗੱਲ ਤੇ ਕਿਉਂ ਨਹੀਂ ਯਕੀਨ ਕਰਦੇ? ਮੰਨ ਲਓ ਤੁਸੀਂ ਜੇ ਤੁਹਾਡੇ ਕੋਲ ਕੋਈ ਹੁਨਰ ਆ, ਤੁਸੀਂ ਲੋਕਾਂ ਨੂੰ ਜਾਣਕਾਰੀ ਦਿੰਦੇ ਜੇ। ਹਾਂਜੀ। ਕਿਸੇ ਕੋਲੋਂ ਤੁਸੀਂ ਕੋਈ ਵੰਡ ਵਿਹਾਰ ਥੋੜ੍ਹੀ ਕਿਸੇ ਨੂੰ ਕੋਈ।
ਨਹੀਂ ਜੀ, ਨਹੀਂ, ਐਸਾ
ਜੇ ਤੁਹਾਨੂੰ ਪਤਾ ਵਾ ਵੀ ਆਹ ਕੰਮ ਸਹੀ ਆ, ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਜੇ। ਮੈਂ ਕਈ ਬੰਦੇ ਇਦਾਂ ਦੇ ਆਪਣੀ ਲਾਈਫ 'ਚ ਬਚਾਏ ਆ, ਜਿਨ੍ਹਾਂ ਨੂੰ ਕਾਮਨ ਕਰੈਤ ਸੱਪ ਲੜਿਆ, ਦੇਸੀ ਦਵਾਈ ਦੇ ਚੱਕਰ 'ਚ ਪੈ ਗਏ, ਮਰਨ ਕਿਨਾਰੇ ਆਏ ਆ। ਫੇਰ ਮੈਂ ਰੌਲਾ ਰੱਪਾ ਪਾਇਆ ਉਹਨਾਂ ਨਾਲ ਕਿ ਰੱਬ ਦਾ ਵਾਸਤਾ ਤੁਸੀਂ, ਉਹ ਪਤਾ ਕੀ ਕਰਦੇ ਆ, ਇੱਕ ਫਾਂਡੇ ਵਾਲੇ ਕੋਲ ਗਏ, ਉਹਦੇ ਕੋਲ ਫਰਕ ਨਾ ਪਿਆ, ਦੂਜੇ ਕੋਲ ਚਲੇ ਗਏ, ਦੂਜੇ ਕੋਲ ਫਰਕ ਨਾ ਪਿਆ, ਤੀਜੇ ਕੋਲ ਚਲੇ ਗਏ। ਅਖੀਰ ਮੈਂ ਉਹਨਾਂ ਨੂੰ ਇਹੋ ਗੱਲ ਆਹਨਾ ਹੁੰਦਾ ਵੀ ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਹੁਣ ਮੈਨੂੰ ਤੁਸੀਂ ਦੱਸੋ, ਪੰਜਾਬ ਦੇ ਕਿੰਨੇ ਸੱਪ ਜ਼ਹਿਰੀਲੇ?
ਹਾਂਜੀ, ਉਹ ਤੁਹਾਡੀ ਵੀਡੀਓ 'ਚ ਵੇਖੀ ਦਾ ਸਿਰਫ ਦੋ ਹੀ ਨੇ, ਇੱਕ ਤੇ ਸਪੈਕਟੀਕਲ ਕੋਬਰਾ ਤੇ ਇੱਕ ਕਾਮਨ ਕਰੈਤ।
ਕਾਮਨ ਕਰੈਤ।
ਹਾਂਜੀ।
ਤੇ ਇੱਕ ਰਸਲ ਵਾਈਪਰ, ਉਹ ਤਾਂ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਵਾ। ਹੁਣ ਦੇਖੋ, ਸੱਪ ਬਾਈਟ ਹੋ ਗਿਆ। ਇਸ ਤਰੀਕੇ ਦੇ ਨਾਲ ਆਪਾਂ ਫਾਂਡਾ ਕੀਤਾ। ਫਾਂਡਾ ਕਰਨ ਦੇ ਨਾਲ ਜ਼ਹਿਰ ਜਾਂਦਾ ਕਿੱਥੇ ਉਸ ਜਗ੍ਹਾ?
ਨਹੀਂ, ਜ਼ਹਿਰ ਤੇ ਜੇ ਹੈਗਾ, ਜੇ ਜ਼ਹਿਰੀਲਾ ਸੱਪ ਹੈ ਤਾਂ ਉਹ ਫਿਰ ਤੇ ਅੰਦਰ ਹੀ ਰਹੇਗਾ ਨਾ ਜ਼ਹਿਰ।
ਸੱਪ ਲੜਦਾ ਲੋਕਾਂ ਨੂੰ ਬਿਨਾਂ ਜ਼ਹਿਰ ਵਾਲਾ। ਲੋਕ ਡਰਦੇ ਆ, ਘਬਰਾਉਂਦੇ ਆ। ਜਿੱਦਾਂ ਦੀ ਤੁਹਾਡੀ ਸੋਚ ਹੋਊਗੀ, ਤੁਸੀਂ ਸੋਚੋਗੇ ਆਪਣੇ ਦਿਮਾਗ 'ਚ, ਉਹ ਚੀਜ਼ ਤੁਹਾਡੇ ਦਿਮਾਗ 'ਚ ਆਊਗੀ।
ਅੱਛਾ, ਜੇ ਕੋਈ ਜ਼ਹਿਰੀਲਾ ਸੱਪ ਜੇ ਡੰਗ ਮਾਰਦਾ ਵਾ ਤੇ ਜ਼ਰੂਰੀ ਆ ਵੀ ਉਹਨੇ ਜ਼ਹਿਰ ਤੁਹਾਡੇ ਅੰਦਰ ਸੁੱਟਿਆ ਹੀ ਸੁੱਟਿਆ?
ਮੰਨ ਲਓ ਫਣੀਅਰ ਸੱਪ ਤੁਹਾਨੂੰ ਬਾਈਟ ਕਰਦਾ। ਹਾਂਜੀ। ਦੇਖੋ, ਤੁਸੀਂ ਸੱਪਾਂ ਬਾਰੇ ਜਾਣਦੇ ਜੇ।
ਹਾਂਜੀ, ਹਾਂਜੀ, ਥੋੜ੍ਹਾ ਬਹੁਤ।
ਤੁਸੀਂ ਨਹੀਂ, 100 ਕਿਲੋਮੀਟਰ ਦੂਰ ਤੋਂ ਵੀ ਲੋਕ ਨੂੰ ਦੱਸ ਸਕਦੇ ਜੇ ਵੀ ਸੱਪ ਜ਼ਹਿਰ ਵਾਲਾ ਲੜਿਆ ਕਿ ਬਿਨਾਂ ਜ਼ਹਿਰ ਵਾਲਾ ਲੜਿਆ। ਅੱਛਾ। ਹੁਣ ਮੰਨ ਲਓ ਕਿਸੇ ਨੂੰ ਸੱਪ ਪੰਜਾਬ 'ਚ ਲੜਦਾ, ਅੰਮ੍ਰਿਤਸਰ ਸੱਪ ਬਾਈਟ ਹੋ ਗਿਆ ਬੰਦੇ। ਹਾਂਜੀ। ਅਸੀਂ ਉਹਨੂੰ ਸਭ ਤੋਂ ਪਹਿਲਾਂ ਇਹ ਪੁੱਛਣਾ ਵਾ ਕਿ ਤੁਹਾਨੂੰ ਸੋਜ ਪਈ ਆ ਉਸ ਜਗ੍ਹਾ ਤੇ? ਉਹਨੇ ਕਹਿਣਾ ਸੋਜ ਨਹੀਂ ਪਈ। ਫਿਰ ਕਨਫਰਮ ਆ ਕਿ ਉਹਨੂੰ ਫਣੀਅਰ ਸੱਪ ਨਹੀਂ ਕੱਟਿਆ। ਅੱਛਾ। ਕਿਉਂਕਿ ਫਣੀਅਰ ਸੱਪ ਜਦੋਂ ਕੱਟਦਾ ਵਾ, ਉਹਦੀ ਸੋਜ ਪੈ ਜਾਂਦੀ ਹੈ ਲਿਮਟੋਂ ਜ਼ਿਆਦਾ।
ਠੀਕ ਹੈ।
ਦੂਜੇ ਨੰਬਰ ਤੇ ਅਸੀਂ ਪੁੱਛਣਾ ਵੀ ਸੰਘ ਸੁੱਕਦਾ? ਉਹਨੇ ਕਹਿਣਾ ਨਹੀਂ ਸੁੱਕਦਾ। ਹਾਂਜੀ। ਇਹ ਕਨਫਰਮ ਆ ਵੀ ਜੇ ਸੰਘ ਵੀ ਨਹੀਂ ਸੁੱਕਦਾ ਤਾਂ ਉਹਦੇ ਸੋਜ ਵੀ ਨਹੀਂ ਪਈ, ਉਹਨੂੰ ਸੱਪ ਜਿਹੜਾ ਬਿਨਾਂ ਜ਼ਹਿਰ ਵਾਲਾ ਲੜਿਆ।
ਹੁਣ ਕਈ ਵਾਰੀ ਸੱਪ ਬਾਈਟ ਲੋਕਾਂ ਨੂੰ ਬਿਨਾਂ ਜ਼ਹਿਰ ਵਾਲਾ ਹੁੰਦਾ ਵਾ, ਡਾਕਟਰ ਉਹਨੂੰ ਵੀ ਦਾਖਲ ਕਰ ਲੈਂਦੇ ਆ। ਹੁਣ ਮਜੀਠੇ ਦੇ ਭਾਜੀ ਆ, ਉਹਨਾਂ ਨੂੰ ਸੱਪ ਕੱਟਿਆ ਸੀ। ਹਾਂਜੀ। ਡਾਕਟਰ ਨੇ 8 ਦਿਨ ਉਹਨਾਂ ਨੂੰ ਛੁੱਟੀ ਨਹੀਂ ਦਿੱਤੀ ਹਸਪੀਟਲ। ਅੱਛਾ। ਸੱਪ ਲੜਿਆ।
ਆਪਣਾ ਬਣਾਉਣ ਵਾਸਤੇ ਲਾਲਚੀ।
ਵੀ ਭਾਜੀ, ਉਹਨਾਂ ਨੇ ਗੱਡੀ ਰੱਖੀ 60 ਲੱਖ ਰੁਪਏ ਦੀ।
ਉਹਨਾਂ ਨੇ ਦੇਖ ਲਿਆ ਵੀ ਚੱਲ ਇਹਦੇ ਕੋਲ।
ਹਾਂ, ਮੈਨੂੰ ਤਾਂ ਪਤਾ ਨਹੀਂ ਵੀ ਦੁਨੀਆ ਤੇ ਗੱਡੀਆਂ ਦੀ ਕੀਮਤ ਵੀ 60-60 ਲੱਖ ਰੁਪਏ, ਮੈਨੂੰ ਪਤਾ ਵਾ ਵੀ ਹੁੰਦੀ ਆ, ਪਰ ਮੈਂ ਜ਼ਿੰਦਗੀ 'ਚ ਇਹ ਸੋਚਦਾ ਵੀ ਪੰਜਾਬ 'ਚ ਵੀ 60-60 ਲੱਖ ਰੁਪਏ ਦੀ ਲੋਕਾਂ ਨੇ ਗੱਡੀ ਰੱਖੀ।
ਬੜੀਆਂ ਰੱਖੀਆਂ ਜੀ ਲੋਕਾਂ ਨੇ, ਕਰੋੜਾਂ ਕਰੋੜਾਂ ਦੀ ਰੱਖੀ ਆ।
ਡਾਕਟਰ ਨੇ ਉਹਨਾਂ ਨੂੰ ਕੀ ਡਰਾਵਾ ਦਿੱਤਾ ਵਾ, ਤੁਹਾਡੇ ਬੰਦੇ ਨੂੰ ਸੱਪ ਕੱਟਿਆ, ਇਹਦੇ ਲੀਵਰ ਖਰਾਬ ਹੋ ਜਾਣੇ ਜੇ ਤੁਸੀਂ ਹਸਪੀਟਲੋਂ ਖੜਿਆ। ਅੱਛਾ। ਡਾਕਟਰ ਨੇ ਰੋਜ਼ 50,000 ਰੁਪਏ ਦਾ ਬਿੱਲ ਉਹਨਾਂ ਕੋਲ ਲਿਆ। 8 ਦਿਨ ਡਾਕਟਰ ਨੇ ਉਹਨਾਂ ਨੂੰ ਹਸਪੀਟਲੋਂ ਛੁੱਟੀ ਨਹੀਂ ਦਿੱਤੀ। ਉਹਨਾਂ ਦੇ ਬ੍ਰਦਰ ਵਾ, ਉਹ ਇਟਲੀ ਰਹਿੰਦੇ ਆ, ਉਹਨਾਂ ਨਾਲ ਫੋਨ ਤੇ ਗੱਲ ਹੋਈ। ਫਿਰ ਮੈਂ ਉਹਨਾਂ ਨੂੰ, ਦੇਖੋ, ਜੇ ਸੱਪ ਕੱਟ ਗਿਆ, ਤੁਹਾਨੂੰ 5-7 ਦਿਨ ਚ ਘਬਰਾਹਟ ਨਹੀਂ ਹੋਇਆ, ਤੁਹਾਨੂੰ ਬੁਖਾਰ ਨਹੀਂ ਚੜ੍ਹਿਆ, ਤੁਹਾਡੇ ਸਿਰ ਦਰਦ ਨਹੀਂ ਹੋਣ ਡਈ, ਤੁਹਾਡੀ ਉਹ ਸਕਿਨ ਨਹੀਂ ਗਲੀ, ਤੁਹਾਨੂੰ ਕੁਛ ਨਹੀਂ ਹੋਣ ਡਿਆ।
ਤੇ ਫਿਰ ਉਹ ਜ਼ਹਿਰ ਵਾਲਾ ਨਹੀਂ ਹੈਗਾ।
ਇਹੀ ਗੱਲ ਉਹਨਾਂ ਨੂੰ ਸਮਝਾਈ। ਫਿਰ ਉਹ ਆਂਹਦੇ, "ਨਹੀਂ ਯਾਰ, ਸਾਡਾ ਬੰਦੇ ਦਾ ਨੁਕਸਾਨ ਨਾ ਹੋਏ।" ਫਿਰ ਉਹਨਾਂ ਨੂੰ ਆਪਣੀਆਂ ਵੀਡੀਓ ਪਾਈਆਂ। ਫਿਰ ਦੋ ਚਾਰ ਮਿੱਤਰ ਮੇਰੇ ਪੰਜਾਬ ਦੇ ਸੱਪ ਫੜਦੇ ਆ, ਫਿਰ ਉਹਨਾਂ ਨਾਲ ਗੱਲਬਾਤ ਕਰਾਈ। ਫਿਰ ਉਹ ਗੱਲਾਂ ਬਾਤਾਂ ਕਰਕੇ ਤੇ ਫਿਰ ਉਹ ਡਾਕਟਰ ਨੇ ਤਾਂ ਵੀ ਉਹਨਾਂ ਨੂੰ ਛੁੱਟੀ ਨਹੀਂ ਦਿੱਤੀ। ਅੱਛਾ। ਡਾਕਟਰ ਕੋਈ ਫਾਰਮ ਸੀ, ਆਂਹਦਾ, "ਇੱਥੇ ਸਾਈਨ ਕਰ ਦਿਓ, ਜੇ ਤੁਹਾਡੇ ਕੱਲ੍ਹ ਨੂੰ ਮਰੀਜ਼ ਨੂੰ ਕੁਝ ਹੋ ਗਿਆ, ਮੇਰੀ ਜ਼ਿੰਮੇਵਾਰੀ ਕੋਈ ਨਹੀਂ।" ਭਾਜੀ, ਅੱਜ ਕੱਲ੍ਹ ਮੈਨੂੰ ਦੱਸੋ, ਮਾੜਾ ਮੈਂ ਕਿਹਨੂੰ ਕਵਾਂ ਨੈਟ ਤੇ?
ਨਹੀਂ, ਮਾੜਾ।
ਦੇਖੋ, ਮੈਂ ਕਿਸੇ ਡਾਕਟਰ ਨੂੰ ਮਾੜਾ ਨਹੀਂ ਕਹਿੰਦਾ, ਮੈਂ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦਾ, ਮੈਂ ਆਪਣੀ ਮਿਹਨਤ ਕਰਕੇ ਅੱਗੇ ਆਉਣਾ ਚਾਹੁੰਦਾ।
ਨਹੀਂ, ਡਾਕਟਰ ਵੀ ਆਪਣਾ ਕੰਮ ਕਰ ਰਹੇ ਨੇ, ਜੇ ਕੋਈ ਜ਼ਿਆਦਾ ਕੋਈ ਸੀਰੀਅਸ ਹੈ ਕੰਮ ਤੇ ਫਿਰ ਤੇ ਡਾਕਟਰ ਹੀ ਕੰਮ ਆਏਗਾ ਨਾ।
ਹੁਣ ਨਾਰਮਲੀ ਆਪਾਂ ਕਹਿੰਦੇ ਆ ਵੀ ਲੇਡੀਜ਼ ਆ, ਮਤਲਬ ਆਪਰੇਸ਼ਨ ਨਾਲ ਬੱਚਾ ਹੁੰਦਾ। ਹੁਣ ਕਈ ਵਾਰੀ ਆਪਾਂ ਨੈਟ ਤੇ ਵੀਡੀਓ ਵੇਖਦੇ ਆ ਵੀ ਕੇਸ ਨਾਰਮਲ ਹੋਇਆ ਤੇ ਡਾਕਟਰ ਨੇ ਚੀਰਾ ਲਾ ਕੇ ਆਪਰੇਸ਼ਨ ਕਰਤਾ।
ਕਰਦੇ ਨੇ।
ਸਿਰਫ ਡਾਕਟਰ ਵੀ ਕੁਝ ਸਿਰਫ 20, 30, 40, 50 ਹਜ਼ਾਰ ਰੁਪਏ ਬਦਲੇ ਅਗਲੇ ਦੀ ਜਾਨ ਨਾਲ ਖੇਡਣਾ।
ਹਾਂਜੀ, ਹਾਂਜੀ। ਆਹ ਮੈਂ ਤੁਹਾਨੂੰ ਦਿੱਤੀ ਆ ਜੀ।
ਇੱਕ ਭਾਜੀ ਹੋਣਾਂ ਨੇ ਆਹ ਗਿੱਦੜ ਸਿੰਗੀ ਦਿੱਤੀ ਸੀ ਤੇ ਇਹਨੂੰ ਵਿਸਰਜਨ ਕਰਨਾ। ਇੱਕ ਭਾਜੀ ਹੋਣਾਂ ਨੇ ਮੈਨੂੰ ਟੀ-ਸ਼ਰਟ ਦਿੱਤੀ ਸੀ, ਇੱਕ ਕੈਪ ਦਿੱਤੀ ਸੀ।
ਨਹੀਂ, ਇਹ ਤਾਂ ਚਲੋ
ਦੋ ਭਾਜੀ ਹੋਣਾਂ ਬੁੱਕਾਂ ਦਿੱਤੀਆਂ ਸੀ ਤੇ ਭਾਜੀ ਹੋਣਾਂ ਨੇ 5000 ਰੁਪਏ ਦੀ ਸਾਡੀ ਨਗਦ ਹੈਲਪ ਕੀਤੀ ਸੀ। ਤੇ ਭਾਜੀ ਬੜੀ ਮਿਹਰਬਾਨੀ।
ਬਹੁਤ ਬਹੁਤ।
ਤੇ ਭਾਜੀ ਹੋਣਾਂ ਨੇ ਹੈਲਪ ਕੀਤੀ ਸੀ ਪੈਸਿਆਂ ਵੱਲੋਂ ਵੀ, ਉਦਾਂ ਵੀ। ਉਦਾਂ ਵੀ ਭਾਜੀ ਆਂਹਦੇ ਆ ਵੀ ਜੇ ਕਿਸੇ ਚੀਜ਼ ਦੀ ਲੋੜ ਹੋਏ ਤੇ ਜਦੋਂ ਮਰਜ਼ੀ ਯਾਦ
ਜ਼ਰੂਰ, ਤੁਸੀਂ ਚੰਗਾ ਕੰਮ ਕਰ ਰਹੇ ਜੇ ਪੂਰਾ, ਤੁਸੀਂ ਆਪਣਾ ਜਿਹੜਾ ਸਾਰਾ ਦੁਨੀਆ ਨੂੰ ਜਾਗਰੂਕ ਕਰ ਰਹੇ ਜੇ, ਸਭ ਤੋਂ ਵੱਡੀ ਤੇ ਇਹੋ ਗੱਲ।
ਦੇਖੋ, ਪਤਾ ਕੀ ਚੱਕਰ ਆ ਭਾਜੀ, ਕੰਮ ਮੇਰੇ ਤੇ, ਮੈਨੂੰ ਤੁਹਾਡੇ ਇੱਥੋਂ ਕੋਈ ਵੀ ਫੋਨ ਕਰੇ, ਜੰਡਿਆਲਾ 40 ਕਿਲੋਮੀਟਰ ਹੈ ਮੇਰੇ ਮੈਂ ਆਉਣਾ ਵਾ।
40 ਕਿਲੋਮੀਟਰ।
ਪਰ ਕੋਈ ਬਿਨਾਂ ਕੰਮ ਤੋਂ ਜਦੋਂ ਸਾਨੂੰ ਯਾਦ ਕਰਦਾ ਨਾ, ਤੁਸੀਂ ਅੱਜ ਬਿਨਾਂ ਕੰਮ ਤੋਂ ਯਾਦ
ਨਹੀਂ, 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 ਠੀਕ ਹੈ। ਮੈਂ ਤੁਹਾਡੀਆਂ ਵੀਡੀਓ ਵੇਖਦਾ ਸੀ, ਮੈਂ ਕਿਹਾ ਚੱਲ ਇੱਕ ਵਾਰੀ ਮਿਲਣਾ ਜ਼ਰੂਰ ਹੈ। ਮੈਂ ਤਾਂ ਤੁਹਾਨੂੰ ਬੜੇ ਚਿਰ ਦਾ ਫੋਨ ਕੀਤਾ ਵੀ ਆਓ ਤੁਸੀਂ।
ਕੋਈ ਬਿਨਾਂ ਕੰਮ ਤੋਂ ਯਾਦ ਕਰਦਾ, ਉਦੋਂ ਮਨ ਨੂੰ ਖੁਸ਼ੀ ਹੁੰਦੀ ਆ ਵੀ ਨਹੀਂ ਯਾਰ, ਲੋਕ ਸਾਡੇ ਵਰਗੇ ਇਨਸਾਨਾਂ ਦੀ ਵੀ ਕਦਰ ਕਰਦੇ ਆ। ਸੱਪ ਫੜਦੇ ਤੇ ਭਾਜੀ ਸਾਨੂੰ ਸੱਦਣਾ ਹੀ ਸੱਦਣਾ ਲੋਕਾਂ ਨੇ। ਪਰ ਅੱਜ ਤੁਸੀਂ ਚਲੋ ਬਿਨਾਂ ਕੰਮ ਤੋਂ ਯਾਦ ਕੀਤਾ। ਹਾਂ। ਤੇ ਦੋਸਤੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ। ਭਾਜੀ ਦਾ ਨਾਮ ਕੀ?
ਮੇਰਾ ਮਨਦੀਪ ਸਿੰਘ।
ਮਨਦੀਪ ਸਿੰਘ ਭਾਈ ਦਾ ਨਾਮ ਆ ਤੇ ਜੰਡਿਆਲੇ ਦੇ ਭਾਜੀ ਆ, ਤੇ ਜਰੂਰ ਸਪੋਰਟ ਕਰੋ। ਜੈ ਸ਼ੰਕਰ, ਜੈ ਨਾਗ ਦੇਵਤਾ। ਮੈਂ ਹੁਣ ਭਾਜੀ ਜਾਣਾ ਜੇ, ਮੈਂ ਤੁਹਾਨੂੰ ਵੀਡੀਓ ਪਾਊਂਗਾ ਐਡਿਟ ਕਰਕੇ।
ਓਕੇ।